ਨਹੀਂ, ਨਹੀਂ।
ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ।
ਦਿਨੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਚੁਗਾਵਾਂ ਵਿਖੇ ਜਿਹੜਾ ਵਾ ਨਸ਼ੇ ਦੇ ਲੈਣ ਦੇਣ ਸੰਬੰਧੀ ਜਿਹੜੀ ਇੱਕ ਵੀਡੀਓ ਹੋਈ ਸੀ। ਇਹਦੇ ਸੰਬੰਧੀ ਜਿਹੜਾ ਵਾ ਪੰਜਾਬ ਪੁਲਿਸ ਵੱਲੋਂ ਸਖਤੀ ਨਾਲ ਜਿਹੜਾ ਵਾ ਕਾਰਵਾਈ ਕਰਦੇ ਹੋਏ ਤੁਰੰਤ ਜਿਹੜਾ ਉਹ ਵਿਅਕਤੀ ਦੀ ਪਹਿਚਾਣ ਮਤਲਬ ਕਿ ਕਰਕੇ ਤੇ ਉਹਦੇ ਪਾਸੋਂ ਜਿਹੜੀ ਵੀ ਹੈ 110 ਗ੍ਰਾਮ ਹੈਰੋਇਨ ਰਿਕਵਰ ਕਰਕੇ ਤੇ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਥਾਣੇ ਲੋਪੋਕੇ ਵਿਖੇ ਕੀਤਾ ਗਿਆ ਵਾ। ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਨੇ, ਉਹਨਾਂ ਤੇ ਖੰਗਾਲਿਆ ਜਾ ਰਿਹਾ ਕਿ ਇਹ ਕਿਹਦੇ ਪਾਸੋਂ ਹੈ ਲੈ ਕੇ ਆਉਂਦਾ ਸੀ ਨਸ਼ਾ ਤੇ ਅਗਾਂਹ ਕਿਹਨੂੰ ਕਿਹਨੂੰ ਦਿੰਦਾ ਸੀ। ਨਾ ਬਲਜਿੰਦਰ ਸਿੰਘ ਘੁੱਦਾ ਪੁੱਤਰ ਸੁਰਜੀਤ ਸਿੰਘ ਵਾਸੀ ਚੁਗਾਵਾਂ ਸੀ ਤੇ ਇਹਦੀ ਵੀਡੀਓ ਦੇ ਵਿੱਚ ਫਿਰ ਇਹਦੀ ਸ਼ਨਾਖਤ ਕਰਕੇ ਤੇ ਇਹਦੇ ਤੇ ਜਿਹੜਾ ਵਾ ਯੋਜਨਾਬੱਧ ਤਰੀਕੇ ਨਾਲ ਟਰੈਪ ਲਾ ਕੇ ਤੇ ਇਹਦੇ ਪਾਸੋਂ ਹੈਰੋਇਨ ਬਰਾਮਦ ਕਰਕੇ ਇਹ 'ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਜੀ, ਇਹ ਦੌਰਾਨੇ ਰਿਮਾਂਡ ਇਹਦੇ ਕੋਲ ਪੁੱਛਗਿੱਛ ਕੀਤੀ ਜਾਵੇਗੀ। ਜੇ ਕਿਸੇ ਹੋਰ ਦਾ ਵੀ ਨਾਂ ਸਾਹਮਣੇ ਆਏਗਾ ਤੇ ਉਹਦੀ ਵੀ ਗ੍ਰਿਫਤਾਰੀ ਪਾਈ ਜਾਏਗੀ।